ਵਜਾ ਦੇ।
ਮੱਝ ਥੱਲੇ ਬੀਣ ਟਾਂ ਟਾਂ, ਮੱਝ ਥੱਲੇ ਬੀਣ ਟਾਂ ਟਾਂ, ਮੱਝ ਥੱਲੇ ਬੀਣ ਵਜਾਵੇ ਯੋਗੀ, ਮੱਝ ਥੱਲੇ ਬੀਣ ਵਜਾਵੇ। ਐ ਜੀ ਬੀਣ ਵਜਾਵੇ ਯੋਗੀ, ਐ ਜੀ ਬੀਣ ਵਜਾਵੇ। ਮੱਝ ਥੱਲੇ ਬੀਣ ਟਾਂ ਟਾਂ, ਮੱਝ ਥੱਲੇ ਬੀਣ ਟਾਂ ਟਾਂ, ਮੱਝ ਥੱਲੇ ਬੀਣ ਵਜਾਵੇ ਯੋਗੀ, ਮੱਝ ਥੱਲੇ ਬੀਣ ਵਜਾਵੇ। ਐ ਜੀ ਬੀਣ ਵਜਾਵੇ ਯੋਗੀ, ਐ ਜੀ ਬੀਣ ਵਜਾਵੇ। ਮੱਝ ਥੱਲੇ ਬੀਣ ਟਾਂ ਟਾਂ, ਮੱਝ ਥੱਲੇ ਬੀਣ ਟਾਂ ਟਾਂ, ਮੱਝ ਥੱਲੇ ਬੀਣ ਵਜਾਵੇ ਯੋਗੀ, ਮੱਝ ਥੱਲੇ ਬੀਣ ਵਜਾਵੇ। ਐ ਜੀ ਬੀਣ ਵਜਾਵੇ ਯੋਗੀ, ਐ ਜੀ ਬੀਣ ਵਜਾਵੇ।
ਕਰਦੀ ਕਰਦੀ।
ਵਜਾਵੇ, ਕਰਦੀ ਕਰਦੀ ਟਾਂ ਟਾਂ ਟਾਂ
ਨਾਲ ਦਵਾਰੇ।
ਟਾਂ ਟਾਂ ਟਾਂ, ਐਦਾ ਤੈਨੂੰ ਦੀਦਾ ਹਿੱਲੜੋ ਗਵੇ ਗਵਾਰੇ ਨੀ, ਹਿੱਲੜੋ ਗਵੇ ਗਵਾਰੇ ਨੀ। ਕਰਦੀ ਕਰਦੀ ਐ ਨਾ ਸੋਹਣੀਏ ਨਾਲ ਕੁਮਾਰੇ, ਨਾ ਨਾ ਨਾ, ਕਰਦੀ ਕਰਦੀ ਨਾ ਸੋਹਣੀਏ ਨਾਲ ਕੁਮਾਰੇ ਨੀ। ਕਰਦੀ ਕਰਦੀ ਨਾਲ ਕੁਮਾਰੇ, ਟਾਂ ਟਾਂ ਟਾਂ, ਕਰਦੀ ਕਰਦੀ ਟਾਂ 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 ਨਾਲ ਗਵਾਰੇ, ਟਾਂ ਟਾਂ, ਐਦਾ ਤੈਨੂੰ ਗੀਦਾ ਹਿੱਲੜੋ ਗਵੇ ਗਵਾਰੇ ਨੀ, ਹਿੱਲੜੋ ਗਵੇ ਗਵਾਰੇ ਨੀ।
ਟਾਂ ਟਾਂ
ਕਰਦੀ ਕਰਦੀ ਆਈ ਨਾ ਸੋਹਣੀਏ ਨਾਲ ਗਵਾਰੇ, ਨਾ ਨਾ ਨਾ, ਕਰਦੀ ਦੀ ਆਈ ਨਾ ਸੋਹਣੀਏ ਨਾਲ ਗਵਾਰੇ।
ਦੁੱਖ ਤਾਂ ਸੁਣਾ ਨੀ ਸਾਰੇ ਤੋੜ ਦੇ
ਦੇਣੇ ਆ, ਐਗਣੇ ਗਵਾਰੇ ਦੀ ਨਾ ਤੋੜ ਦੇਣੇ ਆ, ਐਗਣੇ ਗਵਾਰੇ ਦੀ ਨਾ ਤੋੜ ਦੇਣੇ ਆ, ਐਗਣੇ ਗਵਾਰੇ ਦੀ ਨਾ ਤੋੜ ਦੇਣੇ ਆ। ਮਰ ਜਦ ਦੀਨਾ ਦੀਨਾ ਥੱਕੀ ਪਈਆਂ, ਐਗਣੇ ਗਵਾਰੇ ਦੀ ਨਾ ਥੱਕੀ ਪਈਆਂ। ਐਗਣੇ ਗਮਾਰੇ ਦੀ ਤੇ ਸੰਗ ਲੱਗਦੀ, ਐਗਣੇ ਗਮਾਰੇ ਦੀ ਨਾ ਤੋੜ ਦੇਣੇ ਆ, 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 ਐਗਣੇ ਗਮਾਰੇ ਦੀ ਨਾ ਮੋੜ ਦੇਣੇ ਆ। ਮਰ ਜਦ ਦੀਨਾ ਦੀਨਾ ਥੱਕੀ ਪਈਆਂ, ਐਗਣੇ ਗਮਾਰੇ ਦੀ ਨਾ ਥੱਕੀ ਪਈਆਂ। ਐਗਣੇ ਗਮਾਰੇ ਦੀ ਤੇ ਸੰਗ ਲੱਗਦੀ, ਐਗਣੇ ਗਮਾਰੇ ਦੀ ਨਾ ਤੋੜ ਦੇਣੇ ਆ, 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 ਐਗਣੇ ਗਮਾਰੇ ਦੀ ਨਾ ਮੋੜ ਦੇਣੇ ਆ।
ਬੱਸਾਂ ਵਿੱਚ ਟਿਕਟ ਕਟਾਉਂਦਾ ਹੈ।
ਬੱਸਾਂ ਦੇ ਟਿਕਟ ਕਰਾਉਂਦਾ ਮੈਨੂੰ ਕਾਰ ਮਰੂਤੀ ਵੇ, ਬੱਸਾਂ ਦੇ ਵਿੱਚ ਕਰਾਉਂਦਾ ਮੈਨੂੰ ਕਾਰ ਮਰੂਤੀ ਵੇ। ਖੇਤ ਕਰਾਂ ਦੇ ਆਪਾਂ, ਖੇਤ ਕਰਾਂ ਦੇ ਆਪਾਂ ਦੀਦਾ ਐਨਾ ਐਟਰ ਦੀ, ਲਈਏ ਹੁਣ ਮਰੂਤੀ। Ton ton ton. ਕਾਰ ਮਰੂਤੀ ਰੀਸ ਕਰੂਗਾ ਫੋਰਡ ਟਰੈਕਟਰ ਦੀ, ਕਾਰ ਮਰੂਤੀ ਰੀਸ ਕਰੂਗਾ ਫੋਰਡ ਟਰੈਕਟਰ ਦੀ।
ਸਾਲੀਆਂ ਦੇ ਵਿੱਚ ਤੇਰੀ ਪੂਰੀ ਠੁੱਕ ਬਣਾਉਂਗੀ।
ਸਾਰੀਆਂ ਹੋ ਕੇ ਤੈਨੂੰ, ਤੈਨੂੰ ਠੁੱਕ ਬਣਾਉਂਦੀ ਬੇਬੇ, ਠੁੱਕ ਬਣਾਉਂਦੀ। ਖੇਰ ਕਰਾਂ ਦੇ ਆਪਾਂ, ਖੇਰ ਕਰਾਂ ਦੇ ਆਪਾਂ ਹੁਣ ਕੀੜਾ ਐਟਰ ਦੀ, ਲਈਏ ਹੁਣ ਮਰੂਤੀ। ਕਾਰ ਮਰੂਤੀ ਰੀਸ ਕਰੂਗਾ ਫੋਰਡ ਟਰੈਕਟਰ।
ਦੁਕਾਨਾਂ ਕਾਲਜ।
ਡਾਂਗਾਂ ਅੜਕੜੀਆਂ, ਡਾਂਗਾਂ ਅੜਕੜੀਆਂ, ਸੌਂਹ ਗੁਰੂ ਦੀ ਤੈਨੂੰ, ਤੈਨੂੰ ਥਾਣੇ ਜਾਵੇ ਨਾ, ਸੌਂਹ ਗੁਰੂ ਦੀ ਤੈਨੂੰ, ਤੈਨੂੰ ਥਾਣੇ ਜਾਏ ਨਾ। ਐਡਾ ਤੈਨੂੰ ਕਹਿਣਾ ਤੈਨੂੰ ਹੈਗੇ ਨਾ ਮਾਨਦੀਆਂ, ਸੌਂਹ ਗੁਰੂ ਕੀ ਤੈਨੂੰ, ਤੈਨੂੰ ਥਾਣੇ ਜਾ ਰਿਆ।
ਚੱਕ। ਲਓ ਵੀ ਦੋਸਤੋ, ਬੰਦੇ ਨੇ ਤੁਹਾਡਾ ਪੂਰਾ ਮਨੋਰੰਜਨ ਕੀਤਾ ਹੈ। ਮਾਂ ਬਾਪ ਦਾ ਸਾਇਆ ਸਿਰ ਤੇ ਹੈ ਨਹੀਂਗਾ, ਫਿਰ ਵੀ ਇਸ ਭਰਾ ਨੇ ਤੁਹਾਡਾ ਜਿਹੜਾ ਪੂਰਾ ਫੁੱਲ ਐਂਟਰਟੇਨਮੈਂਟ ਕੀਤਾ। ਗੁਰੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫੋਲੋ ਕਰੋ ਤੇ ਇਸ ਦਾ ਆਪਾਂ ਇੰਸਟਾਗ੍ਰਾਮ ਦੇ ਉੱਪਰ ਚੈਨਲ ਬਣਾਵਾਂਗੇ ਤੇ ਫੇਸਬੁੱਕ ਦੇ ਉੱਪਰ, ਉਸ ਤੇ ਵੀ ਸਪੋਰਟ ਕਰਿਓ, ਆਪਾਂ ਇਹਦਾ ਨਵਾਂ ਚੈਨਲ ਬਣਾ ਕੇ ਦੇਵਾਂਗੇ। ਸੋ ਸਾਰੇ ਜਾਣੇ ਜਿਉਂਦੇ ਵੱਸਦੇ ਰਹੋ, ਧੰਨਵਾਦ ਜੀ।